ਨੱਬੇ ਹਜ਼ਾਰ ਦੇ ਵਿੱਚ ਰੋਟਾਵੇਟਰ ਆ, ਕਿਹੜਾ ਰੋਟਾਵੇਟਰ ਹੈਗਾ, ਕਿੰਨੇ ਸਾਈਜ਼ ਦਾ ਹੋਊਗਾ, ਉਹ ਤੁਸੀਂ ਕਾਲ ਕਰਕੇ ਨੰਬਰਾਂ ਤੇ, ਦਿੱਤੇ ਹੋਏ ਨੰਬਰਾਂ ਤੇ ਤੁਸੀਂ ਪਤਾ ਕਰ ਸਕਦੇ ਹੋਗੇ ਤੇ ਬਕਾਇਦਾ ਤੁਹਾਨੂੰ ਪ੍ਰੋਪਰ ਜਾਣਕਾਰੀ ਮਿਲੂਗੀ। ਸਤਿ ਸ੍ਰੀ ਅਕਾਲ ਪਿਆਰੇ ਵੀਰੋ, ਤੇ ਪਹੁੰਚ ਚੁੱਕੇ ਆਪਾਂ ਪ੍ਰਾਈਮ ਐਗਰੀਟੈਕ ਕੰਪਨੀ ਦੇ ਵਿੱਚ। ਪ੍ਰਾਈਮ ਐਗਰੀਟੈਕ ਕੰਪਨੀ ਦੀਆਂ ਬਹੁਤ ਸਾਰੀਆਂ ਵੀਡੀਓਜ਼ ਇਸ ਚੈਨਲ ਦੇ ਉੱਤੇ ਅਪਲੋਡ ਕੀਤੀਆਂ ਮੈਂ। ਪ੍ਰਾਈਮ ਐਗਰੀਟੈਕ ਕੰਪਨੀ ਦੀਆਂ ਇਹਨਾਂ ਸਾਰੀਆਂ ਹੀ ਵੀਡੀਓਜ਼ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਤੇ ਬਾਈ ਗੁਰਪ੍ਰੀਤ ਦੀ ਇਹ ਫੈਕਟਰੀ ਆ, ਗੁਰਪ੍ਰੀਤ ਵੀਰ ਜੀ ਦਾ ਇਹ ਪਲਾਂਟ ਆ, ਉਹਨਾਂ ਦੀ ਇਨਵੈਂਸ਼ਨ ਆ ਪ੍ਰਾਈਮ ਐਗਰੀਟੈਕ ਰੋਟਾਵੇਟਰ, ਪ੍ਰਾਈਮ ਟਰੈਕਟਰ ਦੇ ਨਾਂ ਤੇ ਉਹਨਾਂ ਦਾ ਚੈਨਲ ਆ। ਬਹੁਤ ਸਖਤ ਮਿਹਨਤ ਰਹੀ, ਤੁਸੀਂ ਬਹੁਤ ਸਾਰਾ ਪਿਆਰ ਦਿੱਤਾ, ਪਰ ਪਹਿਲੀ ਵਾਰ ਤੁਹਾਨੂੰ ਅੱਜ ਪਲਾਟ ਦੀ ਵੀਡੀਓ ਦਿਖਾ ਰਿਹਾ ਜਿਹਦੇ ਵਿੱਚ ਤੁਹਾਨੂੰ ਪਤਾ ਲੱਗੇਗਾ ਕਿ ਕਿੰਨੀ ਮਿਹਨਤ ਦੇ ਨਾਲ ਤੇ ਕਿੰਨੀ ਆਧੁਨਿਕ ਮਸ਼ੀਨਾਂ ਦੇ ਨਾਲ ਜਿਹੜਾ ਇਹਦੀ ਪ੍ਰਿਪੇਅਰ ਪ੍ਰਿਪੇਅਰ ਹੁੰਦਾ ਪੂਰੇ ਦਾ ਪੂਰਾ ਰੋਟਾਵੇਟਰ। ਕਿਉਂਕਿ ਸਾਰੇ ਹੀ ਸਾਰੇ ਜੋ ਵੀਡੀਓਜ਼ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ, ਕੋਈ ਵੀ ਚੀਜ਼ ਜਿਹੜੀ ਸੀਗੀ ਕੋਸਟ ਕਟਿੰਗ ਦੀ ਗੱਲ ਕਰੀਏ, ਅੱਖਾਂ ਤੋਂ ਪਰੇ ਨਹੀਂ ਰੱਖੀ ਗਈ ਸੀਗੀ। ਹਰੇਕ ਚੀਜ਼ ਚੀਜ਼ ਨੂੰ ਸਰ ਨੇ ਵਰਨੀਅਰ ਨਾਲ ਮਿਣ ਕੇ ਦਿਖਾਇਆ, ਮਿਣਤੀ ਦਿਖਾਈ। ਤਾਂ ਅੱਜ ਤੁਹਾਨੂੰ ਪ੍ਰੋਪਰ ਦਿਖਾਉਂਦੇ ਆ ਕਿ ਮੈਨੂਫੈਕਚਰ ਆਪਣੀ ਇਸ ਪਲਾਟ ਦੇ ਵਿੱਚ ਮਲੋਟ ਦੇ ਵਿੱਚ ਹੋ ਰਹੀ ਹੈਗੀ, ਬਾਈ ਗੁਰਪ੍ਰੀਤ ਦੇ ਪਲਾਟ ਦੇ ਵਿੱਚ ਪ੍ਰਾਈਮਰੀ ਐਗਰੀਟੈਕ ਰੋਟਾਵੇਟਰ ਦੀ। ਤੇ ਇਹ ਵਾਈਂਡਿੰਗ ਦੀ ਮਸ਼ੀਨ ਆ ਜਿੱਥੇ ਬਾਈਂਡਿੰਗ ਕੀਤਾ ਜਾਂਦਾ ਗਾ ਚਾਦਰ ਨੂੰ। ਪੰਜ ਐਮ ਐਮ ਦੀ ਚਾਦਰ ਜਿਹੜੀ ਹੈਵੀ ਹੁੰਦੀ ਹੈਗੀ ਹੈਵੀ ਰੋਟਾਵੇਟਰਾਂ ਦੇ ਵਿੱਚ ਮੈਂ ਦਿਖਾਉਣਾ, ਤੇ ਇੱਥੇ ਚਾਦਰ ਕੱਟੀ ਜਾਂਦੀ ਆ। ਹਰੇਕ ਛੋਟੇ ਤੋਂ ਛੋਟੇ ਕੰਮ ਲਈ ਆਧੁਨਿਕ ਮਸ਼ੀਨ ਜਿਹੜੀ ਜੋ ਯੂਜ਼ ਕੀਤੀ ਜਾਂਦੀ ਆ ਪ੍ਰਾਈਮ ਐਗਰੀਟੈਕ ਦੇ ਵਿੱਚ। ਤੇ ਪੂਰੇ ਦਾ ਪੂਰਾ ਇੱਕ ਸਿਸਟਮ ਇੱਥੇ ਹੀ ਹੈ ਜੋ ਹੈ ਤੁਹਾਡੇ ਸਾਹਮਣੇ ਹੈ। ਰੋਟਾਵੇਟਰ ਰੂਟਰ ਪਾਈਪਾਂ ਨੂੰ ਕੱਟਣ ਲਈ ਇਹ ਮਸ਼ੀਨ ਜੋ ਹੈ, ਜੇ ਉਸ ਤੋਂ ਇਲਾਵਾ ਕੁਛ ਹੈ ਤਾਂ ਉਹ ਦੱਸੀ ਜਾਂਦੀ ਆ। ਸੋ ਵੈਲਡਿੰਗ ਤੇ ਇਹ ਰੂਟਰ ਪਾਈਪ ਬੈਲੈਂਸ ਕਰਨ ਨੂੰ ਪਾਈਪ, ਆਧੁਨਿਕ ਮਸ਼ੀਨਾਂ ਤੇ ਸਾਰਾ ਵਰਕ ਹੋ ਰਿਹਾ ਵੀਰੋ। ਬਾਕੀ ਮੈਂ ਤੁਹਾਨੂੰ ਅੱਜ ਜਿਹੜਾ ਰੋਟਾਵੇਟਰ ਦਿਖਾਉਣ ਜਾ ਰਿਹਾ ਉਹਦੇ ਵਿੱਚ ਨੱਬੇ ਹਜ਼ਾਰ ਰੇਟ ਉਸ ਰੋਟਾਵੇਟਰ ਦਾ ਰੱਖਿਆ ਗਿਆ। ਦਸੰਬਰ ਦੀ ਸਕੀਮ ਚੱਲ ਰਹੀ ਆ ਜਿਹਦੇ ਵਿੱਚ ਦਸ ਹਜ਼ਾਰ ਤੱਕ ਤੁਹਾਨੂੰ ਡਿਸਕਾਊਂਟ ਦਿੱਤਾ ਗਿਆ, ਡਿਸਕਾਊਂਟ ਸਕੀਮ। ਇਸ ਤੋਂ ਪਹਿਲਾਂ ਜਿਹੜੀ ਇਹ ਵਾਲੀ ਸੀ ਰੋਟਾਵੇਟਰ ਜਿੱਤਣ ਦਾ ਸੁਨਹਿਰੀ ਮੌਕਾ, ਹਜ਼ਾਰ ਰੁਪਏ ਵਿੱਚ ਬੁਕਿੰਗ, ਇਹਦੀ ਮੈਂ ਵੀਡੀਓ ਪਾਈ ਸੀ। ਉਸ ਟਾਈਮ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ, ਹਿੰਦੀ ਪੰਜਾਬੀ ਦੇ ਵਿੱਚ ਦੋਨੇ ਹੀ ਮੈਂ ਵੀਡੀਓ ਪਾਈਆਂ। ਬੁੱਕ ਐਂਡ ਵਿਨ ਨਾਂ ਦੀ ਇਹ ਆਫਰ ਆ ਆਫਰ ਆ ਜਿਹਦੇ ਵਿੱਚ ਆਪਾਂ ਪ੍ਰਾਈਮ ਪ੍ਰਾਈਮ ਐਗਰੀਟੈਕ ਨੇ ਦੋ ਵਾਰ ਰੋਟਾਵੇਟਰ ਬੁੱਕ ਐਂਡ ਵਿਨ ਦੇ ਵਿੱਚ ਦੋ ਸੱਜਣਾਂ ਨੂੰ ਰੋਟਾਵੇਟਰ ਦਿੱਤਾ ਸੀ, ਜਿਨ੍ਹਾਂ ਦੀ ਕਿਸਮਤ ਲੱਕੀ ਸੀ ਤੇ ਹਜ਼ਾਰ ਰੁਪਏ ਦੇ ਵਿੱਚ ਬੁਕਿੰਗ ਸੀ। ਇਹ ਇਸ ਤਰ੍ਹਾਂ ਦੀਆਂ ਬੁੱਕ ਐਂਡ ਵਿਨਾਂ the offer, advance booking ਜਿਵੇਂ ਹੁਣ ਚੱਲ ਰਹੀ ਆ, ਤਾਂ ਕੰਟੀਨਿਊ ਕੋਈ ਨਾ ਕੋਈ ਆਫਰ ਆਉਂਦੀ ਰਹਿੰਦੀ ਆ। ਜਿਵੇਂ ਹੁਣ ਐਡਵਾਂਸ ਬੁਕਿੰਗ ਦੀ ਆਫਰ ਆਈ ਆ, ਸੌਰੀ, ਡਿਸਕਾਊਂਟ ਦੀ ਆਫਰ ਆਈ ਆ। ਤੇ ਬਾਕੀ ਤੁਹਾਨੂੰ ਪਹਿਲਾਂ ਹੀ ਕਹਿੰਦੇ ਆ ਕਿ ਸਬਸਕ੍ਰਾਈਬ ਕਰੋ, ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਬਹੁਤ ਸਮੇਂ ਬਾਅਦ ਮੈਂ ਜੋ ਵੀਡੀਓ ਪਾ ਰਿਹਾ। ਨੱਬੇ ਹਜ਼ਾਰ ਦੇ ਵਿੱਚ ਰੋਟਾਵੇਟਰ ਆ, ਕਿਹੜਾ ਰੋਟਾਵੇਟਰ ਹੈਗਾ, ਕਿੰਨੇ ਸਾਈਜ਼ ਦਾ ਹੋਊਗਾ, ਉਹ ਤੁਸੀਂ ਕਾਲ ਕਰਕੇ ਨੰਬਰਾਂ ਤੇ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਪਤਾ ਕਰ ਸਕਦੇ ਹੋਗੇ ਤੇ ਬਕਾਇਦਾ ਤੁਹਾਨੂੰ ਪ੍ਰੋਪਰ ਜਾਣਕਾਰੀ ਮਿਲੂਗੀ। ਹੈਵੀ ਰੋਟਾਵੇਟਰ ਦੀ ਗੱਲ ਕਰਾਂ ਤਾਂ ਇੱਦੂ ਹੈਵੀ ਰੋਟਾਵੇਟਰ ਸ਼ਾਇਦ ਤੁਹਾਨੂੰ ਮਿਲਣਾ ਮੁਸ਼ਕਲ ਆ ਕਹਿ ਸਕਦੇ ਹਾਂ, ਤੇ ਬਹੁਤ ਹੀ ਉਮਦਾ ਕੁਆਲਿਟੀ, ਉਹ ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ। ਜੇ ਆਪਾਂ ਗੱਲਬਾਤ ਕਰੀਏ ਤਾਂ ਉਹ ਸਾਰਾ ਚਾਹੇ ਇਹਦੇ ਤਾਇਓ ਦੇ ਬਲੇਡਾਂ ਦੀ ਹੋਵੇ, ਚਾਹੇ ਸਾਈਡ ਗੇਅਰ ਦੀ, ਚਾਹੇ ਤਾਇਓ ਬਲੇਡ ਦੀਆਂ ਟਾਈਪਸ ਦੀ ਗੱਲ ਹੋਵੇ ਕਿ L J F, L C, L ਕਾਹਦੇ ਵਿੱਚ ਯੂਜ ਹੁੰਦੇ ਆ, ਉਹ ਸਾਰੇ ਦੇ ਸਾਰੀਆਂ ਵੀਡੀਓਜ਼ ਮੇਰੇ ਚੈਨਲ ਦੇ ਉੱਤੇ ਤੁਹਾਨੂੰ ਮਿਲ ਜਾਣਗੀਆਂ। ਕਿਉਂਕਿ ਅੱਜ ਮੈਂ ਉਹ ਕੁਝ ਨਹੀਂ ਦੱਸ ਰਿਹਾ ਕਿ ਇੱਕੀ ਛੱਤੀ ਸਾਈਜ਼ ਦੀਆਂ ਗਰਾਰੀਆਂ ਜਾਂ ਇਹਦੇ ਵਿੱਚ ਮਕੈਨੀਕਲ ਸੀਲਾਂ, ਮੈਗਨੈਟਿਕ ਸੀਲਾਂ, ਉਹ ਸਾਰਾ ਕੁਝ ਮੈਂ ਅਪਲੋਡ ਕਰ ਚੁੱਕਿਆ ਇਹਦੇ ਤੇ, ਇਸ ਚੈਨਲ ਦੇ ਉੱਤੇ by sequence, by step by step ਮੈਂ ਸਾਰੀ ਦੀ ਸਾਰੀ ਵੀਡੀਓ ਉਹ ਕੱਲੀ ਕੱਲੀ ਪ੍ਰੋਪਰ ਚੀਜ਼ ਪਾ ਚੁੱਕਿਆ ਕਿ ਬਲੇਡ ਕਿੰਨੇ ਤਰ੍ਹਾਂ ਦੇ ਹੁੰਦੇ ਆ, ਸੁਪਰ ਸੀਡਰ 'ਚ ਕਿਹੜੇ ਬਲੇਡ ਵਰਤੇ ਜਾਂਦੇ ਹੈਗੇ ਤੇ ਰੋਟਾਵੇਟਰ 'ਚ ਕਿਹੜੇ ਬਲੇਡ ਵਰਤੇ ਜਾਂਦੇ ਹੈਗੇ, what is the difference between blades, ਤੇ ਤਾਇਓ ਦੇ ਕਿਹੜੀਆਂ ਕਿਹੜੀਆਂ ਟਾਈਪਸ ਆਉਂਦੀਆਂ ਤੇ ਕਿਹੜੇ ਕਿਹੜੇ ਉਹ ਕਿੱਥੇ ਕਿੱਥੇ ਯੂਜ ਹੁੰਦੇ ਆ, ਰੋਟਾਵੇਟਰ 'ਚ ਕਿਹੜੇ ਤਰ੍ਹਾਂ ਦਾ ਯੂਜ ਹੁੰਦਾ ਬਲੇਡ, ਉਹ ਸਾਰਾ ਮੈਂ ਅਪਲੋਡ ਕਰ ਚੁੱਕਿਆ। ਇਸ ਕਰਕੇ ਮੈਂ ਬਹੁਤ ਘੱਟ ਇਸ ਵੀਡੀਓ ਦੇ ਵਿੱਚ ਡਿਫਾਈਨ ਕਰ ਰਿਹਾ, ਕਿਉਂਕਿ ਮੈਂ ਜਸਟ ਤੁਹਾਨੂੰ ਹੁਣ ਦੱਸ ਰਿਹਾ, ਕਿਉਂਕਿ ਮੇਰਾ ਕੰਮ ਜੋ ਅਪਲੋਡ ਦਾ ਮੈਂ ਕਰ ਚੁੱਕਿਆ ਤੇ ਤੁਸੀਂ ਦੇਖ ਸਕਦੇ ਹੋਗੇ। ਸੋ ਪ੍ਰਾਈਮ ਐਗਰੀਟੈਕ ਦੇ ਵਿੱਚ ਨੱਬੇ ਹਜ਼ਾਰ ਦਾ ਕਿਹੜਾ ਰੋਟਾਵੇਟਰ ਆ, ਕੀ ਕੁਛ ਉਹਦੇ ਵਿੱਚ ਅਵੇਲੇਬਿਲਟੀ ਰਹੂਗੀ, ਨੱਬੇ ਹਜ਼ਾਰ ਦੇ ਰੋਟਾਵੇਟਰ ਦੇ ਵਿੱਚ ਕਿੰਨਾ ਕੀ ਕੁਝ ਮਟੀਰੀਅਲ ਹੋਊਗਾ ਉਹਦੇ ਵਿੱਚ, ਤੁਸੀਂ ਪੂਰੇ ਦਾ ਪੂਰਾ ਉਹ ਗੱਲਬਾਤ ਹੈਗੀ ਜਿਹੜੀ ਤੁਸੀਂ ਕਾਲਿੰਗ ਨੰਬਰ ਤੇ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਇਸ ਤੋਂ ਇਲਾਵਾ ਜਿਹੜੀ ਪ੍ਰੋਪਰ ਜਾਣਕਾਰੀ ਆ, ਮੈਂ ਤੁਹਾਨੂੰ ਲਿੰਕ ਆ ਜਿਹੜਾ ਆਈ ਬਟਨ ਦੇ ਉੱਪਰ ਵਿੱਚ ਆਈ ਬਟਨ ਦੇ ਉੱਪਰ ਲਗਾ ਦੂੰਗਾ, ਜਿਹਦੇ ਵਿੱਚ Sir Gurpreet sir, owner of Prime Agritech company, ਉਹ ਸਾਰੇ ਦਾ ਸਾਰਾ ਤੁਹਾਨੂੰ ਡਿਫਾਈਨ ਕਰ ਦੇਣਗੇ ਉਸ ਇਨਫੋਰਮੇਸ਼ਨ ਵੀਡੀਓ ਵਿੱਚ, ਆਈ ਬਟਨ ਦੀ ਵੀਡੀਓ ਦੇ ਵਿੱਚ, ਕਿ ਕੀ ਕੁਝ ਕੁਆਲਿਟੀ ਰਹੂਗੀ ਇਸ ਅ, ਨੱਬੇ ਹਜ਼ਾਰ ਦੇ ਰੋਟਾਵੇਟਰ ਦੇ ਵਿੱਚ। ਤੇ ਬਾਕੀ ਤੁਹਾਨੂੰ ਇਸ ਜਗ੍ਹਾ ਦੇ ਦਰਸ਼ਨ ਕਰਾ ਦਿੱਤੇ, ਇਸ ਪਲਾਟ ਦੇ ਦਰਸ਼ਨ ਕਰਾ ਦਿੱਤੇ ਜਿੱਥੇ ਪ੍ਰਾਈਮ ਐਗਰੀਟੈਕ ਦਾ ਰੋਟਾਵੇਟਰ ਤਿਆਰ ਹੋ ਰਿਹਾ। ਮਲੋਟ ਦੇ ਵਿੱਚ ਪਿੰਡ ਅਬਲੂ ਖੁਰਾਣਾ ਥੋੜੀ ਹੀ ਦੂਰੀ ਦੇ ਉੱਤੇ ਹੈਗਾ। ਤੇ ਉਹਦੀ ਲੋਕੇਸ਼ਨ ਵਗੈਰਾ ਜੇ ਤੁਸੀਂ ਚੈੱਕ ਕਰਨੀ ਆ, ਬਾਇਆ ਡਰੋਨ ਵੀ ਤੁਹਾਨੂੰ ਉਹ ਅ, ਮਤਲਬ ਕਿ ਉਹ ਵੀਡੀਓ ਬਾਇਆ ਸ਼ਾਟ ਤੁਹਾਨੂੰ ਮਿਲ ਜੂਗੀ। ਉਹਦਾ ਵੀ ਮੈਂ ਆਈ ਬਟਨ ਦੇ ਵਿੱਚ ਲਿੰਕ ਲਗਾ ਦਿੰਨਾਗਾ, ਇੱਥੇ ਆ ਕੇ ਸੁਣੋ। ਇੱਕ ਕਿਰਪਾ ਕਰਕੇ ਪੂਰੀ ਵੀਡੀਓ ਨੂੰ ਸੁਣਿਆ ਕਰੋ, ਪੂਰੀ ਜਾਣਕਾਰੀ ਲਿਆ ਕਰੋ, ਕਿਤੋਂ ਵੀ ਵੀਡੀਓ ਸਕਿੱਪ ਨਾ ਕਰਿਆ ਕਰੋ, ਕਿਉਂਕਿ ਇਹਦੇ ਵਿੱਚ ਅ, ਜਿਹੜੀ ਵਡਮੁੱਲੀ ਜਾਣਕਾਰੀ ਹੁੰਦੀ ਆ, ਕਿਸੇ ਨਾ ਕਿਤੇ ਆ ਕੇ ਕਿਸੇ ਨਾ ਕਿਸੇ ਪੁਆਇੰਟ ਤੇ ਮਿਸ ਹੋ ਜਾਂਦੀ ਆ। ਸੋ ਪੂਰੀ ਦੀ ਪੂਰੀ ਵੀਡੀਓ ਸੁਣਿਆ ਕਰੋ। ਤੇ ਅ, ਮੈਂ ਤੁਹਾਨੂੰ ਦੋਨੋਂ ਹੀ ਵੀਡੀਓ ਜੋ ਲਿੰਕ ਦੇ ਵਿੱਚ ਲਗਾ ਦੂੰਗਾ। ਇੱਕ ਵੀਡੀਓ ਲੋਕੇਸ਼ਨ ਦੀ ਜਿਹੜੀ ਬਾਈ ਜੀ ਨੇ ਅ, ਕੀਤੀ ਹੈਗੀ, ਉਹ ਸਾਰੇ ਦਾ ਸਾਰਾ ਤੁਹਾਨੂੰ ਬਾਇਆ ਡਰੋਨ ਵੀ ਉਹਦੇ ਵਿੱਚ ਪਤਾ ਲੱਗ ਜੂਗਾ ਗੱਲਬਾਤ ਦਾ, ਲੋਕੇਸ਼ਨ ਦਾ, ਤੇ ਦੂਸਰੀ ਨੱਬੇ ਹਜ਼ਾਰ ਦੇ ਰੋਟਾਵੇਟਰ ਦੀ। ਤੇ ਬਹੁਤ ਸਾਰਾ ਪਿਆਰ। ਪ੍ਰਾਈਮ ਐਗਰੀਟੈਕ ਦਾ ਰੋਟਾਵੇਟਰ ਅ, ਤੁਹਾਨੂੰ ਦਿਖਾਇਆ ਹੈਗਾ, ਹੈਵੀ ਡਿਊਟੀ ਰੋਟਾਵੇਟਰ। ਤੇ ਕੋਈ ਵੀ ਜਾਣਕਾਰੀ ਚਾਹੀਦੀ ਹੋਏ ਤੇ ਤੁਸੀਂ ਸਾਡੇ ਨਾਲ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਇਹ ਨੰਬਰ ਦੋਨੇ ਹੀ ਮੈਂ ਅ, ਜੋ ਦਿਖਾ ਦਿੰਨਾ, ਤੇ ਬਾਕੀ ਮੇਰੀ ਸਾਰੀਆਂ ਹੀ ਵੀਡੀਓਜ਼ ਦੇ ਵਿੱਚ ਤੁਹਾਨੂੰ ਨੰਬਰ ਮਿਲ ਜਾਣਗੇ। ਕਾਲਿੰਗ ਸਟਾਫ ਤੁਹਾਨੂੰ ਹਰ ਵੇਲੇ ਜੋ ਤੁਹਾਡੀ ਕਾਲ ਜੋ ਅਟੈਂਡ ਕਰੇਗਾ। ਸੋ ਧੰਨਵਾਦ ਜੀ ਸਾਰੇ ਹੀ ਵੀਰਾਂ ਦਾ, ਤੇ ਵੀਡੀਓ ਦੇ ਵਿੱਚ ਸੁਝਾਅ ਦਿਓ ਕਿ ਅੱਗੇ ਤੋਂ ਵੀਡੀਓ ਹੋਰ ਬਿਹਤਰ ਕਿਵੇਂ ਬਣਾਈ ਜਾਵੇ। ਸੋ ਸਾਰਿਆਂ ਨੂੰ ਮਿਹਰਬਾਨੀ ਜੀ, ਧੰਨਵਾਦ ਜੀ।